ਪਰਿਵਾਰ ਨੂੰ ਪਰਿਵਾਰ ਨੂੰ
ਜਾਂ ਕੋਈ ਦੇਖਦੇ ਪੈਨਸ਼ਨ ਜਾਂ ਨੌਕਰੀ
ਬਾਕੀ ਬੇਟੀ ਆ ਆ ਬੀਏ
ਨੌਕਰੀ ਦਾ ਬੇਟੀ ਪੜ੍ਹਦੀ ਹੈ ਬੀਏ।
ਬੀਏ ਕਰ ਲਿਆ।
ਬੀਏ ਦਾ ਆਈਲੈਟਸ।
ਇਹ ਤਾਂ ਬਹੁਤ ਵੱਡੀ ਪੰਜਾਬ ਸਰਕਾਰ ਦੀ ਮਿਹਰਬਾਨੀ ਹੈ।
ਹਾਂਜੀ, ਹਾਂ। ਇੱਕ ਤਾਂ ਮਨਜੀਤ ਕੌਰ ਦੇ ਨਾਂ ਤੇ ਪੰਜਾਹ ਲੱਖ ਰੁਪਈਆ, ਕੋਈ ਅਜੇ ਦੀ ਕੀਮਤ ਨਹੀਂ ਹੈਗੀ ਜਾਨ ਦੀ, ਉਹ ਤਾਂ ਉਹ ਤਾਂ ਅਰਬਾਂ 'ਚ ਵੀ ਨਹੀਂ ਪੈ ਸਕਦੀ।
ਨਹੀਂ ਜੀ, ਇਹ ਕਾਗਜ਼ਾਂ ਦੀ ਕੀ ਗੱਲ ਨਹੀਂ ਜੀ, ਕੀਮਤ ਹੀ
ਆਹ ਤਾਂ ਉਹੀ ਹੈ ਵੀ ਚਲੋ ਘਰ ਬਾਰ ਠੀਕ ਹੋ ਜੂ, ਕਬੀਲਦਾਰੀ ਲੀਹ ਤੇ ਰਹੂ।
ये नहीं तो ये नहीं तो
ਤੇ ਤੇ ਚਰਨਜੀਤ ਸਿੰਘ
कोई बात नहीं, मैं पुनीत को कह दूँगा साइड करो थोड़ी।
ਤੇ ਤੁਹਾਡਾ ਅੜਤਾਲੀ ਲੱਖ ਦਾ ਤੁਹਾਡੇ ਨਾਂ ਤੇ ਹੋ ਗਿਆ। ਆਹ ਪੰਜ ਲੱਖ ਰੁਪਈਆ ਆਰਮੀ ਵੱਲੋਂ ਹੈ, ਕਰੋੜ ਰੁਪਈਏ ਦਾ ਆਰਥਿਕ ਸਹਾਇਤਾ ਹੈ, ਕੋਈ ਮੁੱਲ ਨਹੀਂ ਹੈਗਾ ਉਹਦੀ ਜਾਨ ਦਾ।
ਹਾਂਜੀ, ਇਹ ਤਾਂ ਚਲੋ ਹੱਥਾਂ ਦੀ ਮੈਲ ਆ ਕਾਗਜ਼।
ਹਾਂ, ਚਲੋ ਇਹ ਕਬੀਲਦਾਰੀ ਚੱਲਦੀ ਰਹੂ, ਘਰ ਬਾਰ ਠੀਕ ਕਰ ਲਿਓ, ਪੜ੍ਹਾ ਲਿਓ ਬੱਚਿਆਂ ਨੂੰ, ਤਾਂ ਇਹੀ।
ਹਾਂਜੀ ਹਾਂਜੀ, ਆਹ ਦੇਖ ਲਓ ਘਰ ਦਾ ਕੀ ਹਾਲਾਤ ਨੇ ਤੁਸੀਂ।
ਹਾਂ, ਨਾ ਨਾ, ਕੋਈ ਕੋਈ ਗੱਲ ਨਹੀਂ। ਤੇ ਬਾਕੀ ਕਿਸ ਕੋਈ ਵੀ ਸਰਕਾਰੀ ਕੰਮ ਹੋਵੇਗਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਕੋਲੇ ਨੰਬਰ ਤੁਹਾਨੂੰ ਦੇ ਦਾਂਗੇ, ਐਮ ਐਲ ਏ ਸਾਹਿਬ ਬੈਠੇ ਨੇ, ਤੇ ਉਹ ਇੱਥੇ ਆ ਕੇ ਕੰਮ ਕਰਕੇ ਜਾਇਆ ਕਰੋ, ਕਿਤੇ ਧੱਕੇ ਖਾਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਠੀਕ ਹੈ।
ਐਡਾ ਵੱਡਾ ਦੇਸ਼ ਦਾ ਸਪੂਤ ਤੁਸੀਂ ਪੈਦਾ ਕੀਤਾ ਜਿਹਨੇ ਆਪਣੀ ਸ਼ਹਾਦਤ ਦਿੱਤੀ ਹੈ, ਤੇ ਇਹਦਾ ਕੋਈ ਮੁੱਲ ਨਹੀਂ ਹੈਗਾ।
ਹਾਂਜੀ
ਤੁਹਾ ਤੁਹਾਡਾ ਪਰਿਵਾਰ ਮੇਰਾ, ਮੈਂ ਉਸੇ ਦਿਨ ਫੋਨ 'ਤੇ ਤੁਹਾਨੂੰ ਮੈਂ ਗੱਲ ਕੀਤੀ ਸੀ, ਮੈਂ ਉਦੋਂ ਉੱਥੇ ਸੀਗਾ, ਮੈਂ ਨਹੀਂ ਸੀ ਪੰਜਾਬ 'ਚ।
ਹਾਂਜੀ, ਉਹ ਤਾਂ ਹਾਂਜੀ ਹੋਏ ਸੀ। ਹਾਂਜੀ,
ਮੈਂ ਐਮ ਐਲ ਏ ਸਾਹਿਬ ਨੂੰ ਕਿਹਾ ਸੀ, ਮੈਂ ਉਹਨਾਂ ਨੂੰ।
ਇਹ ਬੇਟਾ ਹੀ ਆ ਤੇਰਾ, ਸਭ ਕੁਝ ਹੈ ਕੀ ਕਾਗਜ਼ਾਂ 'ਚ ਤੇਰਾ ਪਾਪਾ।
ਹਾਂ, ਇਹ ਅਸੀਂ ਰੱਖ ਲੈਂਦੇ ਹਾਂ, ਮਤਲਬ ਇੱਕ ਇੱਕ ਸਾਲ ਰਹਿ ਗਿਆ ਨਾ।
ਰੱਖ ਝੋਲੀ 'ਚ ਪਾ ਲਾ, ਉਹੀ ਆ, ਹਜੇ ਹੀ ਹੈ।
ਹਾਂ, ਬੀ ਏ ਕਰਕੇ ਨਾ ਵਧੀਆ ਨੌਕਰੀ ਮਿਲ ਜੂਗੀ, ਨਹੀਂ ਤਾਂ ਹੁਣ ਪਲੱਸ ਟੂ ਦੇ ਬੇਸ 'ਤੇ ਮਿਲਣ ਦੀ ਗੱਲ।
ਇਹ ਜੋ ਕਰਨਾ ਤਾਂ ਉਹਦਾ ਹੀ ਆ, ਉਹਦਾ ਹੀ ਆ ਉਹ।
ਹਾਂ,
ਤੁਸੀਂ ਰਿਜ਼ਰਵ ਕਰਕੇ ਕਰ ਲੈਣੀ ਹਾਂਜੀ।
ਰਿਜ਼ਰਵ ਕਰ ਲਾਂਗੇ, ਅਸੀਂ ਕਰ ਲੈਂਦੇ ਹਾਂ। ਪਤਾ ਕੀ ਅਸੀਂ ਕਹਿੰਦੇ ਕਿ ਹੁਣ ਜੇ ਮਿਲੂਗੀ ਪਲੱਸ ਟੂ ਦੇ ਬੇਸ 'ਤੇ ਮਿਲੂ, ਉਹਦੀ
ਹਾਂ
ਤੁਹਾਨੂੰ ਪਤਾ
ਬਜਾਏ ਇੱਕ ਸਾਲ ਜੇ ਪੜ੍ਹ ਲੂਗੀ, ਅਗਲੇ ਸਾਲ ਮਿਲ ਜੂਗੀ, ਰਿਜ਼ਰਵ ਕਰ ਲਾਂਗੇ।
ਹਾਂਜੀ, ਆਇਆ
ਯਾਰ।
ਮੈਨੂੰ ਪਤਾ, ਮੈਨੂੰ ਪਤਾ, ਨਾ ਨਾ, ਮੈਨੂੰ ਪਤਾ ਕਬੀਲਦਾਰੀ ਬਹੁਤ ਭਾਰੀ ਹੈ।
ਕਬੀਲਦਾਰੀ ਭਾਰੀ ਆ। ਉਹ ਉੱਠਿਆ ਹੀ ਸੀ ਅੱਧੇ ਕਹਿੰਦਾ।
ਹਾਂ,
ਸੀਐਮ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਸ਼ਹੀਦ ਅਜੇ ਸਿੰਘ ਦੀ ਸ਼ਹਾਦਤ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ ਪਿਛਲੇ ਦਿਨੀ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਡਿਊਟੀ ਦੌਰਾਨ ਸ਼ਹੀਦ ਅਜੇ ਕੁਮਾਰ ਦੀ ਸ਼ਹਾਦਤ ਹੋਈ ਹੈ। ਔਰ ਉਹ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ, ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ। ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ, ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦੇਈਏ। ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ, ਖੱਜਲ ਖੁਆਰੀਆਂ ਨਾ ਹੋਣ। ਸੋ ਇਸ ਸੰਬੰਧ 'ਚ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ 'ਚ ਤਾਂ ਪਹਿਲਾਂ ਹੀ ਕਰਦੇ ਹਾਂ, ਇੱਥੇ ਪੰਜਾਬ 'ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ, ਚਾਹੇ ਪੁਲਿਸ ਮੈਂ ਪੁਲਿਸ ਵਾਲਾ ਮੁਲਾਜ਼ਮ ਕੋਈ, ਚਾਹੇ ਕੋਈ ਫੌਜ ਵਾਲਾ, ਤਾਂ ਇੱਕ ਕਰੋੜ ਰੁਪਈਆ ਅਸੀਂ ਉਹਨਾਂ ਨੂੰ ਜਿਹੜਾ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ ਤੇ ਦੇਵਾਂਗੇ। ਕੋਈ ਮੁੱਲ ਨਹੀਂ ਹੈਗਾ ਇਹ ਸ਼ਹੀਦ ਦੀ ਜਾਨ ਦਾ। ਸੋ ਦੇਖ ਲਓ ਤੁਸੀਂ, ਛੋਟਾ ਜਿਹਾ ਘਰ ਹੈ, ਛੇ ਭੈਣਾਂ ਦਾ ਭਾਈ ਹੈ, ਕਬੀਲਦਾਰੀ ਬਹੁਤ ਵੱਡੀ ਹੈ। ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ ਬੀ ਏ ਟੂ 'ਚ ਹੈ, ਨੌਕਰੀ ਅਸੀਂ ਰਿਜ਼ਰਵ ਕਰ ਲਈ ਹੈ ਉਹਦੇ ਵਾਸਤੇ, ਤੇ ਬੀ ਏ ਕਰ ਲੂਗੀ ਜਦੋਂ, ਉਦੋਂ ਜਦ ਵਧੀਆ ਨੌਕਰੀ ਮਿਲ ਜੂਗੀ, ਔਰ ਉਹਦੀ ਪੜ੍ਹਾਈ ਦਾ ਵੀ ਜਿਹੜਾ ਉਹ ਖਰਚਾ ਜਿਹੜਾ ਸਰਕਾਰ ਕਰੂਗੀ। ਤੇ ਖੈਰ ਫਿਰ ਕਹਿੰਦੇ ਆ ਕਿ ਸ਼ਹੀਦ ਅਮਰ ਹੁੰਦੇ ਨੇ, ਮੁੱਲ ਨਹੀਂ ਹੁੰਦਾ ਕੋਈ, ਪਰ ਮਾਂ ਵਾਸਤੇ ਪੁੱਤ ਹੁੰਦਾ ਹੈ ਨਾ, ਅੱਖ ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਪਰ ਇਹ ਹੈ ਕਿ ਸਾਡੇ ਮੈਨੂੰ ਇੱਕ ਗੱਲ ਦੀ ਹੋਰ ਵੀ ਮੈਂ ਤੁਹਾਨੂੰ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਪਿਛਲੀ ਪਹਿਲਾਂ ਅਗਨੀਵੀਰ ਸ਼ਹੀਦ ਹੋਇਆ ਸੀ ਮੌਟ ਮੰਡੀ ਕੋਲ ਪਿੰਡ, ਕੋਈ ਉਹਦਾ ਮਾਨ ਸਨਮਾਨ ਨਹੀਂ ਹੋਇਆ। ਜੋ ਸ਼ਹਾਦਤ ਤੋਂ ਬਾਅਦ ਸੰਸਕਾਰ ਤੇ ਗਾਰਡ ਆਫ ਆਨਰ ਦਿੱਤਾ ਜਾਂਦਾ ਹੈ, ਸਲਾਮੀ ਦਿੱਤੀ ਜਾਂਦੀ ਹੈ, ਸਲੂਟ ਦਿੱਤੇ ਜਾਂਦੇ ਨੇ, ਉਹ ਨਹੀਂ ਦਿੱਤੇ ਗਏ। ਤਾਂ ਅਸੀਂ ਇਹਦਾ ਸਖਤ ਇਤਰਾਜ਼ ਕੇਂਦਰ ਸਰਕਾਰ ਕੋਲੇ ਕੀਤਾ ਸੀਗਾ ਕਿ ਦੇਖੋ, ਪਿਤਾ ਜਿਹੜਾ ਹੈ ਉਹ ਅੰਮ੍ਰਿਤਪਾਲ ਮੁੰਡੇ ਦਾ ਨਾਮ ਸੀ, ਉਹ ਕਹਿੰਦਾ ਵੀ ਮੈਨੂੰ ਕੀ ਪਤਾ ਹੈ ਕਿ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਦਾ ਪੁੱਤ ਫੌਜ 'ਚ ਭੇਜਿਆ ਸੀ। ਸੋ ਸ਼ਹਾਦਤ 'ਚ ਕੋਈ ਕੈਟਾਗਰੀ ਨਹੀਂ ਹੋਣੀ ਚਾਹੀਦੀ ਕਿ ਆਹ ਆਹ ਵੱਡਾ ਸ਼ਹੀਦ ਆ, ਛੋਟਾ ਸ਼ਹੀਦ ਤਾਂ ਸ਼ਹੀਦ। ਸੋ ਇਸ ਵਾਰ ਅਸੀਂ ਗੱਲ ਕੀਤੀ ਤਾਂ ਫਿਰ ਬਣਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ। ਧੰਨਵਾਦ ਕਰਦੇ ਹਾਂ ਫੌਜ ਦਾ ਇਸ ਗੱਲ ਨੂੰ, ਔਰ ਫੌਜ ਨਾਲ ਅਸੀਂ ਇਨ ਟੱਚ ਵੀ ਹਾਂ। ਫੌਜ ਵੀ ਡੇਢ ਕਰੋੜ ਰੁਪਈਆ ਫੌਜ ਵੱਲੋਂ ਵੀ ਆਊਗਾ, ਤੇ ਨਾਲ ਜੋ ਵੀ ਅਸੀਂ ਆਪਸ 'ਚ ਪ੍ਰਸ਼ਾਸਨ ਤੇ ਫੌਜ ਆਪਸ ਦੇ ਵਿੱਚ ਸੰਪਰਕ 'ਚ ਰਹਿਣਗੇ, ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਆਉਂਦੀ। ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ, ਤੇ ਸਕੂਲ ਉਹਨਾਂ ਦੇ ਨਾਮ ਤੇ ਸ਼ਹੀਦ, ਹਾਂਜੀ, ਪਰਿਵਾਰ ਵੱਲੋਂ ਬੁੱਤ ਲਾਉਣ ਦੀ ਮੰਗ ਹੈ।
ਸਟੈਚੂ ਵਗੈਰਾ ਵੀ ਬਣਾਇਆ ਜਾਊਗਾ ਸਰ?
ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲਈ ਕਿੱਥੇ ਲਾਉਣਾ, ਉਹ ਵੀ ਲਾਵਾਂਗੇ।
ਇੱਕ ਹਸਪੀਟਲ ਦੀ ਵੀ ਮੰਗ ਰੱਖੀ ਹੋਈ।
ਇੱਕ ਆਮ, ਹਾਂਜੀ, ਹੌਸ ਡਿਸਪੈਂਸਰੀ ਹੈਗੀ, ਉਹਨੂੰ ਅਪਗ੍ਰੇਡ ਕਰਕੇ ਵਧੀਆ ਆਮ ਆਦਮੀ ਕਲੀਨਿਕ ਉਸ ਲੈਵਲ ਦਾ ਕਿ ਸਾਰੇ ਟੈਸਟ ਇੱਥੇ ਫ੍ਰੀ, ਸਾਰੀਆਂ ਨੱਬੇ ਬਾਨਵੇਂ ਕਿਸਮ ਦੀਆਂ ਦਵਾਈਆਂ ਫ੍ਰੀ, ਤੇ ਸ਼ਹੀਦ ਦੇ ਨਾਂ ਤੇ ਹੀ ਉਹ ਜਿਹੜਾ ਹੋਊਗਾ। ਸੋ ਅੱਜ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਆਏ ਹਾਂ। ਸੋ ਪਰਿਵਾਰ ਨੂੰ ਦੇਖੋ, ਜੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ, ਉਹ ਰੁਲਣਗੇ, ਤਾਂ ਹੋਰ ਬੱਚਾ ਕੋਈ ਰਾਮਗੜ੍ਹ ਸਰਦਾਰਾਂ ਦਾ ਜਾਂ ਮਲੌਦ ਦਾ ਕੋਈ ਦੁਬਾਰਾ ਆਲੇ ਦੁਆਲੇ ਏਰੀਏ ਦਾ ਕੋਈ ਫੌਜ 'ਚ ਭਰਤੀ ਹੋਣ ਦਾ ਹੌਸਲਾ ਕਰ ਸਕੂਗਾ? ਉਹ ਕਹੂਗਾ ਯਾਰ ਪਰਿਵਾਰ ਰੁਲ ਗਿਆ ਉਹਨਾਂ ਦਾ, ਕੋਈ ਹੈ ਹੀ ਨਹੀਂ ਸੀ। ਜੇ ਅਸੀਂ ਪਰਿਵਾਰ ਨੂੰ ਸੰਭਾਲ ਲਾਂਗੇ, ਪਰਿਵਾਰ ਨੂੰ ਮਨ ਦਾ ਮਾਨ ਸਨਮਾਨ ਮਿਲ ਜੂਗਾ, ਤਾਂ ਬਹੁਤ ਸਾਰੇ ਬੱਚੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਦੇਸ਼ ਵਾਸਤੇ ਅਸੀਂ ਜਾਣਾ ਚਾਹੁੰਦੇ ਹਾਂ ਫੌਜ 'ਚ।
ਸਰ, ਇੱਕ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਅੱਗੇ।
ਸੀਐਮ ਸਾਹਿਬ, ਅਗਨੀਵੀਰ ਭਰਤੀ ਨੂੰ ਲੈ ਕੇ ਕੀ ਕਹੋਗੇ? ਚਾਰ ਸਾਲਾਂ ਦੇ ਬਾਉਂਡੇਸ਼ਨ ਜਿਹੜੀ ਆ, ਬੜਾ ਰੋਸ ਆ ਜੀ, ਨੌਜਵਾਨਾਂ ਦਾ ਮਨੋਬਲ ਡਿੱਗ ਰਿਹਾ ਜੀ।
ਹਾਂ, ਦੇਖੋ ਦੇਖੋ ਮਤਲਬ ਜਦੋਂ ਸਾਡਾ ਪੰਜਾਬ ਜਿਹੜਾ, ਸਾਡਾ ਤਾਂ ਵਿਰਸਾ ਹੀ ਸ਼ਹੀਦੀਆਂ ਦਾ, ਸਾਡਾ ਪੰਜਾਬ ਆਪਣੇ ਪੁੱਤ ਦੇਣ ਨੂੰ ਤਿਆਰ ਹੈ। ਵੀਹ ਵੀਹ ਸਾਲ ਤੋਂ ਨੌਕਰੀ ਕਰਾਓ, ਅਠਾਰਾਂ ਸਾਲ ਦੇ ਨੂੰ ਭਰਤੀ ਕਰੋ, ਚਲੋ ਚਾਲੀ ਸਾਲ ਦੇ ਨੇੜੇ ਤੇੜੇ ਆਮ ਤੌਰ ਤੇ ਰਿਟਾਇਰ ਕਰ ਦਿੰਦੇ। ਤਾਂ ਫਿਰ ਚਾਰ ਸਾਲਾਂ 'ਚ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਉਹ ਜੋ ਛੇ ਮਹੀਨੇ ਟ੍ਰੇਨਿੰਗ ਦੇ ਨੇ, ਠੀਕ ਹੈ ਜੀ, ਤਾਂ ਅਠਾਰਾਂ ਦਾ ਗਿਆ, ਘੱਟ ਤੋਂ ਘੱਟ ਅਠਾਰਾਂ ਦਾ ਗਿਆ, ਚਲੋ ਸਾਢੇ ਅਠਾਰਾਂ ਦਾ ਗਿਆ, ਉੱਨੀ ਸਾਲ ਦਾ ਹੋ ਕੇ ਤਾਂ ਟ੍ਰੇਨ ਆ ਗਿਆ, ਉਹ ਪਹੁੰਚ ਗਿਆ। ਬਾਈ ਸਾਲ ਦਾ ਉਹ ਐਕਸ ਸਰਵਿਸਮੈਨ ਹੋ ਜਾਊਗਾ ਜੀ, ਨਾ ਕੋਈ ਪੈਨਸ਼ਨ ਬਾਅਦ ਚ। ਉਹ ਕੀ ਕਰੂਗਾ ਬਾਈ ਸਾਲ ਦਾ ਆ ਕੇ? ਰਿਟਾਇਰ ਫੌਜੀ ਬਣ ਜਾਊਗਾ ਬਾਈ ਸਾਲ ਦਾ। ਬਾਈ ਸਾਲ ਦੇ ਬੱਚੇ ਤਾਂ ਨੌਕਰੀ ਦੀਆਂ ਤਿਆਰੀਆਂ ਕਰਦੇ ਆ, ਪੇਪਰ ਦਿੰਦੇ ਆ। ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ ਤੇ ਪੰਜਾਬ ਮੋਹਰੀ ਸੂਬਾ ਰਿਹਾ। ਤਾਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲਾਂ, ਨਹੀਂ ਤਾਂ ਦੋ ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ ਦੋ ਸਾਲ ਹੀ ਰਹਿ ਗਏ। ਤੇ ਨਾਲ ਕਹਿੰਦੇ ਅਸੀਂ ਪੜ੍ਹਾਇਆ ਵੀ ਕਰਾਂਗੇ ਉੱਥੇ। ਮੈਨੂੰ ਸਮਝ ਨਹੀਂ ਆਉਂਦੀ, ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਪਾਸੇ ਬੰਦੂਕ ਦੇਣਗੇ, ਉਹ ਗੋਲੀ ਚਲਾਊਗਾ ਜਾਂ ਕਿਤਾਬ ਪੜ੍ਹੂਗਾ? ਮਤਲਬ ਪਤਾ ਨਹੀਂ ਕਿੱਥੇ ਬਹਿ ਕੇ ਫੈਸਲੇ ਕਰ ਦਿੰਦੇ ਆ ਜੀ।
ਸੀਐਮ ਸਾਹਿਬ, ਇੱਕ ਹੋਰ ਰੋਸ ਆ ਜੀ, ਇਸ ਤਰ੍ਹਾਂ ਦੀ ਹਾਦਸਾ ਸਾਡੇ ਇਲਾਕੇ ਦੇ ਵਿੱਚ ਵੀ ਹੋਈਆਂ ਨੇ। ਕੇਂਦਰ ਸਰਕਾਰ ਦਾ ਕੋਈ ਵੀ ਮੰਤਰੀ ਜਾਂ ਰਾਜ ਮੰਤਰੀ ਜਾਂ ਫਿਰ ਕੋਈ ਸੱਤਾਧਾਰੀ ਧਿਰ ਆ, ਉਹਦਾ ਕੋਈ ਵੱਡਾ ਲੀਡਰ ਰੋਸ ਤੱਕ ਜਤਾਉਣ ਨਹੀਂ।
ਅਸਲ 'ਚ ਕੀ ਹੈ ਨਾ ਜੀ, ਆਜ਼ਾਦੀ ਜਦੋਂ ਹੋਈ, ਨਾਨੇ ਨਾਨੀਆਂ ਤਾਂ ਦਾਦੇ ਦਾਦੀਆਂ ਤਾਂ ਆਪਣੇ ਮਰੇ ਨਾ। ਆਜ਼ਾਦੀ ਤਾਂ ਆਪਾਂ ਨੂੰ ਕਿੰਨੀ ਮਹਿੰਗੀ ਪਈ ਹੈ ਇਹ ਪਤਾ ਨਾ, ਦਸ ਲੱਖ ਬੰਦਾ ਮਰਿਆ, ਠੀਕ ਹੈ ਨਾ। ਤੇ ਸ਼ਹੀਦ ਆ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਹਰ ਪਿੰਡ, ਕੋਈ ਪਿੰਡ ਨਹੀਂ ਹੋਣਾ ਜਿੱਥੇ ਬੁੱਤ ਨਾ ਲੱਗਿਆ ਹੋਵੇ। ਮੈਂ ਉਹ ਮਲੌਦ ਉਤਰਿਆ, ਉਹ 'ਚ ਸਟੇਡੀਅਮ 'ਚ ਉੱਥੇ ਬੁੱਤ ਲੱਗਿਆ। ਸੋ ਕੁਰਬਾਨੀਆਂ ਦਾ ਮੁੱਲ ਅਸਲ 'ਚ ਸਾਨੂੰ ਪਤਾ ਹੈ ਤੇ ਸਾਨੂੰ ਤਾਂ ਸਰਬੰਸ ਜਿਨ੍ਹਾਂ ਨੇ ਵਾਰੇ ਅਸੀਂ ਉਹਨਾਂ ਦੇ ਵਾਰਿਸ ਸੀ, ਉਹ ਸਾਡੇ ਗੁਰੂ ਨੇ, ਠੀਕ ਹੈ ਨਾ। ਸੋ ਨਾ ਆਉਣਾ ਨਾ ਉਹਨਾਂ ਉਹਦੇ ਨਾਲ ਸ਼ਹੀਦ ਦੀ ਸ਼ਹਾਦਤ 'ਚ ਸਾਡੇ ਦਿਲਾਂ 'ਚ ਕੋਈ ਘਟਣੀ ਨਹੀਂ ਹੈਗੀ, ਪਰ ਹਾਂ ਇੰਨਾ ਕਹਿ ਕੇ ਉਹਨਾਂ ਦੀ ਇੱਜ਼ਤ ਵੱਧ ਜਾਂਦੀ ਜੇ ਜੇ ਆ ਕੇ ਅਫਸੋਸ ਕਰ ਲੈਂਦੇ। ਬਾਕੀ ਪਰਮਾਤਮਾ ਨੇ ਕੀ ਕਰ ਸਕਦਾ।
ਮਾਨ ਸਾਹਿਬ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ
ਸੀਐਮ ਸਾਹਿਬ, ਇੱਕ ਹੋਰ ਉਪਰਾਲਾ ਕੀਤਾ ਜੀ, ਪੈਨਸ਼ਨ ਬਣਾਈ ਗਈ
ਨਹੀਂ,
ਨੇ ਉਹ
ਹੈ।
ਅੱਜ ਕੋਈ ਅੱਜ ਕੋਈ ਰਾਜਨੀਤੀ ਨਾਲ ਸੰਬੰਧਿਤ ਗੱਲ ਨਹੀਂ ਕਰਨੀ। ਅੱਜ ਸ਼ਹੀਦ ਅਜੇ ਦੀ ਸ਼ਹਾਦਤ ਨੂੰ ਨਤਮਸਤਕ ਹੋਣਾ ਆ, ਰਾਜਨੀਤੀ ਦੀਆਂ ਗੱਲਾਂ ਕਦੇ ਕਿਸੇ ਹੋਰ ਮੰਚ ਤੇ ਕਰਨਾ।
ਠੀਕ ਹੈ।
ਧੰਨਵਾਦ।
ਹਾਂ ਸਰ।
ਇੱਕ ਨੌਜਵਾਨਾਂ ਲਈ ਉਹ ਸੀਗਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਫਸਰਸ਼ਾਹੀ ਜਵਾਬਦੇਹ ਹੋਊ।
ਜੀ ਹੋ।
ਇੱਥੇ ਘੰਟਾ ਸ਼ਹੀਦ ਨੂੰ ਉਡੀਕਦੇ ਰਹੇ, ਸ਼ਹੀਦ ਦੀ ਡੈੱਡ ਬੋਡੀ ਉਡੀਕਦੀ ਰਹੀ ਅਫਸਰਾਂ ਨੂੰ। ਐਮਐਲਏ ਸਾਹਿਬ ਖੜੇ ਨੇ, ਇਹਨਾਂ ਦੀ ਸਟੇਟਮੈਂਟ।
ਇੱਕ ਮਿੰਟ, ਇੱਕ ਮਿੰਟ, ਸਵਾਲ ਪੁੱਛ ਰਹੇ ਹੋ ਜਾਂ ਬਹਿਸ ਕਰ ਰਹੇ ਹੋ?
ਸਵਾਲ ਹੀ ਕਰ ਰਹੇ ਨੇ।
ਬਸ। ਜਿਸ ਦਿਨ ਸ਼ਹਾਦਤ ਹੋਈ, ਮੈਂ ਸਭ ਤੋਂ ਪਹਿਲਾਂ, ਮੈਂ ਗੋਆ ਸੀ ਉਸ ਦਿਨ, ਸਭ ਤੋਂ ਪਹਿਲਾਂ ਮੈਂ ਗੱਲ ਕੀਤੀ ਚਰਨਜੀਤ ਸਿੰਘ ਨਾਲ ਫੋਨ ਤੇ।
ਠੀਕ ਹੈ ਜੀ।
ਮੈਂ ਕਿਹਾ ਜੀ ਮੈਨੂੰ ਇਹ ਦੱਸ ਦਿਓ ਕਿੰਨੇ ਵਜੇ ਡੈੱਡ ਬੋਡੀ ਆਉਣੀ ਹੈ, ਫੌਜ ਵੱਲੋਂ ਕਿੱਥੇ ਆਉਣੀ ਹੈ, ਡੀਸੀ।